ਹੈਲੋ ਪੱਗੂ, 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 ਤੈਨੂੰ ਰਾਖੀ ਕਰਨ ਨੂੰ ਛੱਡ ਆਈਏ? ਪੱਗੂ, ਤੈਨੂੰ ਆਪਾਂ ਛੱਡ ਆਈਏ ਰਾਖੀ ਕਰਨ ਨੂੰ ਗੰਗਾ ਦੀ, ਗੌਰੀ ਦੀ? ਹੈਂ, ਉਹਨਾਂ ਨੂੰ ਤੇਰੀ ਰਾਖੀ ਕਰਨੀ ਪੈਣੀ। ਚੋਰਾਂ ਨੇ ਕੁੱਤਾ ਵੀ ਚੱਕ ਕੇ ਲੈ ਜਾਣਾ, ਕਹਿਣਾ ਇਹ ਕੁੱਤਾ ਵਿਕ ਜਾਣਾ, ਪਰ ਇਹ ਸਾਡਾ ਬੁੱਢਾ ਕੁੱਤਾ। ਹਾਂ ਹਾਂ, ਮੈਂ ਵਾਂਢੇ ਨਹੀਂ ਚੱਲੀ ਕਿਤੇ ਵੀ, ਇੱਥੇ ਹੀ ਆ। ਉਹਦੇ ਏਸੀ ਚਲਾਤਾ, ਅੱਜ ਬਹੁਤ ਗਰਮੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਅੱਜ ਬਹੁਤ ਗਰਮੀ ਆ, ਮੀਂਹ ਮੂੰਹ ਪੈਣ ਨਾਲ ਨਾ ਬਹੁਤ ਜ਼ਿਆਦਾ ਭੜਾਸ ਜੀ ਹੋ ਗਈ ਆ, ਜ਼ਿਆਦਾ ਹੀ ਭੜਾਸ ਹੋ ਗਈ ਆ। ਮੈਂ ਟੈਂਕੀ ਟੂੰਕੀ ਭਰ ਲਈ ਆ ਤੇ ਏਸੀ ਤਾਂ ਕਰਕੇ ਚਲਾ ਦਿੱਤਾ। ਮਨੀ ਵੀ ਯੂਨੀਵਰਸਿਟੀ ਤੋਂ ਆਇਆ ਕਰਕੇ ਕਹਿੰਦਾ ਅੱਜ ਮੈਨੂੰ ਥਕਾਵਟ ਜੀ ਫੀਲ ਹੋਣ ਗਈ ਆ। ਤਾਂ ਇੱਕ ਸਾਡਾ ਮੁੰਡਾ ਜੀ ਬਣ ਗਿਆ ਉੱਥੇ ਯੂਨੀਵਰਸਿਟੀ ਆਪਣੀ ਕਲਾਸ ਦਾ, ਕੀ ਕਹਿੰਦੇ ਹੁੰਦੇ ਆ, C R C C R class representative ਬਣ ਗਿਆ ਮਨਵੀਰ। ਮੁੰਡਿਆਂ ਨੇ ਬਣਾਤਾ ਇਹਦੇ ਕਲਾ ਲੜਕੀਆਂ ਤੇ ਮੁੰਡੇ ਜਿਹੜੇ ਇਹਦੇ ਗਰੁੱਪ ਦੇ। ਤਾਂ ਪਰ ਬਣ ਤਾਂ ਗਿਆ, ਪਰ ਉਸ ਚੀਜ਼ ਦੀ ਵੀ ਜ਼ਿੰਮੇਵਾਰੀ ਬਹੁਤ ਹੁੰਦੀ ਆ। ਮੈਂ ਇਹਨੂੰ ਕਿਹਾ, ਮਨੀ, ਤੇ ਤੇਰੇ ਸਿਰ ਅੱਗੇ ਇੰਨੀ ਜ਼ਿੰਮੇਵਾਰੀ, ਵਿੱਚੇ ਤੇਰੇ ਸਿਰ ਘਰ ਦੀ ਜ਼ਿੰਮੇਵਾਰੀ, ਵਿੱਚੇ ਤੂੰ ਪਸ਼ੂ ਰੱਖੇ ਹੋਏ ਆ, ਤੇ ਤੂੰ ਕਾਹਤੇ ਉਹਨੂੰ ਕੀ ਕਹੀਦਾ ਬਣ ਗਿਆ ਉਹ। ਆ ਗਿਆ ਦੇਖੋ ਅੱਜ ਹਾਲ ਦੇਖੋ ਕਲਾਸ ਰਿਪਰੈਜ਼ੈਂਟੇਟਿਵ ਦਾ ਦੇਖੋ।
ਪਹਿਲੀ ਗੱਲ, ਮੇਰਾ ਕੱਲ ਸ਼ਾਮੀ ਬੁਰਾ ਹਾਲ ਹੋਇਆ, ਤੁਹਾਨੂੰ ਵੀ ਪਤਾ ਹੈ।
ਹਾਂ, ਹਾਂ, ਤੇ ਹੁਣ ਕੋਲਡ ਹੋਇਆ ਹੋਇਆ ਤੇ ਲੈਗਜ਼ ਪੇਨ ਕਰਦੀਆਂ ਮਾੜੀਆਂ ਮਾੜੀਆਂ। ਤੇ ਹੁਣ ਕੱਲ ਨੂੰ ਸੰਡੇ ਰੈਸਟ ਕਰੀ, ਸੁਣ ਪਿਆ? ਰੈਸਟ ਵੀ ਕੱਲ ਨੂੰ ਕਿੱਥੇ ਹੋਣਾ? ਕੱਲ ਨੂੰ ਜਾਣਾ ਜੀ ਸ਼ਹਿਰ। ਕੱਲ ਨੂੰ ਸ਼ਹਿਰੋਂ ਲੈ ਕੇ ਆਉਂਗੀ ਆਪਣੀ ਗੋਰੀ ਵਾਸਤੇ ਕੈਲਸ਼ੀਅਮ ਮਿਨਰਲ ਮਿਕਸਚਰ ਖਤਮ ਹੋਇਆ ਹੋਇਆ, ਉਹ ਲੈ ਕੇ ਆਉਣਾ। ਫਿਰ ਰਾਖੀ ਵਾਸਤੇ ਡੀਵਾਰਮਿੰਗ ਦੀ ਉਹ ਮੈਡੀਸਿਨ ਲੈ ਕੇ ਆਉਣੀ ਆ, ਕਿਉਂਕਿ ਰਾਖੀ ਨੌ ਤਰੀਕ ਨੂੰ ਦੁਨੀਆ ਤੇ ਆਈ ਆ, ਤੇਰਾਂ ਚੌਦਾਂ ਪੰਦਰਾਂ ਦਿਨ ਦੀ ਹੋ ਗਈ, ਪੰਦਰਾਂ ਤੋਂ ਅਠਾਰਾਂ ਦਿਨ ਦੇ ਵਿੱਚ ਡੀਵਾਰਮਿੰਗ ਕਰੀਦੀ ਆ, ਤੇ ਉਹ ਡੀਵਾਰਮਿੰਗ ਦੀ ਮੈਡੀਸਿਨ ਲੈ ਕੇ ਆਉਣੀ ਤੇ ਇੱਕ ਕਾਲਫ ਸਟਾਰਟਰ ਜਿਹੜਾ ਉਹ ਲੈ ਕੇ ਆਉਣਾ। ਵੀਹ ਦਿਨ ਤੋਂ ਬਾਅਦ ਚ ਸ਼ੁਰੂ ਕਰਨਾ ਕਾਫ ਸਟਾਰਟਰ, ਦੂਜਾ ਹੀ ਹੋਣਾ।
ਉਹ ਤਾਂ ਭਾਵੇਂ ਜੰਮਦੀ ਨੇ ਕੀੜਾ ਵੀ ਹੁੰਦਾ।
ਹਾਂ, ਤੇ ਕਾਫ ਸਟਾਰਟਰ ਲੈ ਕੇ ਆਉਣਾ। ਕਿੰਨੀਆਂ ਚੀਜ਼ਾਂ ਹੋ ਗਈਆਂ ਉਹ? ਮਿਨਰਲ ਮਿਕਸਚਰ, ਕੈਲਸ਼ੀਅਮ,
ਕਾਫ ਸਟਾਰਟਰ ਤਾਂ ਕਾਫ ਸਟਾਰਟਰ ਤਾਂ ਇੱਥੋਂ ਪਿੰਡੋਂ ਉਧਰੋਂ ਮਿਲ ਗਿਆ ਜਿੱਥੋਂ ਆਪਾਂ ਫੀਡ ਲੈਂਦੇ।
ਤੇ ਕੱਲ ਨੂੰ ਲੈ ਆਈ ਨਾ, ਕੱਲ ਨੂੰ ਤੈਨੂੰ ਛੁੱਟੀ, ਪਰ ਟਾਈਮ ਨਹੀਂ ਲੱਗਦਾ।
ਬਸ ਉਹ ਤੋਂ ਉੱਥੋਂ।
ਕਾਫ ਸਟਾਰਟਰ ਹੋ ਗਿਆ ਤੇ ਇੱਕ ਉਹ ਡੀਵਾਰਮਿੰਗ ਦੀ ਦਵਾਈ ਰਾਖੀ ਦੀ, ਇਹ ਚੀਜ਼ਾਂ ਲੈ ਕੇ ਆਉਣੀਆਂ ਜੀ ਹਾਂ ਕੱਲ ਨੂੰ ਸ਼ਹਿਰੋਂ। ਤੇ ਇੱਕ ਜਿੱਦਾਂ ਨਾ ਇੱਦਾਂ ਲੱਗਦਾ ਜਿੱਦਾਂ ਗੋਰੀ ਨੂੰ ਨਜ਼ਰ ਜੀ ਲੱਗ ਗਈ ਹੁੰਦੀ ਆ, ਮਤਲਬ ਬਿਲਕੁਲ ਸਹੀ ਆ, ਚੋ ਲੈਣ ਦਿੰਦੀ। ਪਹਿਲਾਂ ਨਹੀਂ ਸੀ ਲੱਤ ਚੱਕਦੀ, ਹੁਣ ਕਿਤੇ ਕਿਤੇ ਲੱਤ ਚੱਕ ਲੈਂਦੀ ਆ। ਥਣ ਆਪਾਂ ਦੋ ਹੀ ਪਲਾਈ ਦੇ ਆ ਰਾਖੀ ਨੂੰ, ਬਦਲ ਬਦਲ ਕੇ ਪਲਾਈ ਦੇ ਆ, ਤੇ ਦੋ ਆਪਾਂ ਹਜੇ ਵੀ ਪ੍ਰੋਪਰ ਦੋ ਪੂਰੇ ਥਣ ਪਲਾਈ ਦੇ ਤਾਂ ਜੋ ਪਲ ਜਾਵੇ। ਢਾਈ ਤਿੰਨ ਮਹੀਨਿਆਂ ਤੱਕ ਜੇ ਕਾਫ ਸਟਾਰਟਰ ਵੀ ਸ਼ੁਰੂ ਕਰ ਲਿਆ, ਫੇਰ ਵੀ ਆਪਾਂ ਉਹਨੂੰ ਫੇਰ ਦੇਖਾਂਗੇ, ਫੇਰ ਜਾਂ ਡੇਢ ਥਣ ਕਰ ਲਾਂਗੇ ਜੇ ਉਹ ਪੀਣ ਲੱਗ ਖਾਣ ਲੱਗ ਪਈ ਉਹ।
ਐਨੇ ਸੌਖੇ ਨਹੀਂ ਖਾਣ ਲੱਗ ਪਿਆ ਉਹਨੂੰ ਤਾਂ ਸਟਾਰਟਿੰਗ ਦੋ ਚਾਰ ਦਾਣਿਆਂ ਤੋਂ ਹੋਣੀ ਆ ਉਹਦੀ।
ਕਿੰਨੇ ਕਿੰਨੇ ਦੇਖਦੇ ਕਹਿੰਦਾ ਦੋ ਚਾਰ ਦਾਣਿਆਂ ਤੋਂ ਸਟਾਰਟ ਹੋਣੀ, ਮਤਲਬ ਕਿ ਉਹ ਵੀ ਆਪਾਂ ਆਪ ਮੂੰਹ ਉਹਦੇ 'ਚ ਦਵਾਂਗੇ ਫੇਰ ਖਾਣੀ ਉਹਨੇ।
ਦੋ ਚਾਰ ਦਾਣਿਆਂ। ਹਾਂ, ਹੱਥ ਨਾਲ ਮੂੰਹ ਚ ਦੇਣੀ।
ਹਾਂ, ਉੱਦਾਂ ਨਹੀਂ ਖਾਣੀ।
ਥੱਲੇ ਉਤਰਨ ਦੀ।
ਹਾਂ, ਤੇ ਮਨਵੀਰ ਦੇ ਸਾਡੇ ਘਰ ਥਾਂ ਥਾਂ ਤੋਪੇ ਟੰਕੇ ਤਾਂ ਵਾ ਜੀ। ਇਹ ਘਰ ਜਿਹੜਾ ਅਸੀਂ, ਸਾਡਾ ਘਰ ਬਹੁਤ ਛੋਟਾ ਸੀ ਪੁਰਾਣਾ, ਇਹ ਸਾਨੂੰ ਕਿੰਨਾ ਟਾਈਮ ਹੀ ਹੋਇਆ ਇਹ ਘਰ ਕਿਸੇ ਦਾ ਸੀ, ਅਸੀਂ ਲਿਆ ਤੇ ਥੋੜ੍ਹਾ ਜਿਹਾ ਅਸੀਂ ਇਹਦਾ ਨਕਸ਼ਾ ਚੇਂਜ ਕੀਤਾ ਸੀ। ਜਿੱਦਾਂ ਇਹ ਸਾਰੀ ਇੱਕ ਲੋਬੀ ਕਰ ਦਿੱਤੀ ਸੀ ਵੱਡੀ, ਇਹਦੇ ਵਿੱਚ ਥਾਂ ਥਾਂ ਦਰਵਾਜ਼ੇ ਸੀ, ਉਹ ਅਸੀਂ ਬੰਦ ਕਰਵਾਤੇ ਸੀ, ਵਾਧੂ ਤਾਕੀਆਂ ਸੀ ਉਹ ਬੰਦ ਕਰਵਾਤੀਆਂ ਸੀ। ਤੇ ਉਹ ਕਹਿੰਦੇ ਹੁੰਦੇ ਜਦੋਂ ਕਿਸਮਤ 'ਚ ਹੋਇਆ ਰੰਗ ਰੁੰਗ ਉਦੋਂ ਹੀ ਹੋਣਾ, ਕਲਰ ਹੋਣੇ ਤੇ ਡੈਡੀ ਜਦੋਂ ਕਿਤੇ ਛੁੱਟੀ ਜ਼ਿਆਦਾ ਟਾਈਮ ਦੀ ਆਏ ਤੇ ਫੇਰ ਰੰਗ ਕਰਵਾਵਾਂਗੇ। ਤੇ ਅੱਜ ਜੀ ਆਪਾਂ ਉਹਨਾਂ ਨੂੰ ਦੇਵਾਂਗੇ ਧੂਫ। ਬਾਪੂ ਸਾਡਾ ਵੀ ਸਾਨੂੰ ਬੋਲਦਾ, ਕਹਿੰਦੇ ਨਿਆਣਿਓ ਤੁਹਾਡੀਆਂ ਗਾਵਾਂ ਨੂੰ ਨਜ਼ਰ ਲੱਗ ਜਾਂਦੀ। ਅੱਗੇ ਨੇ ਕਈ ਕਹਿ ਦਿੰਦੇ ਆ ਆਹ ਵਧੀਆ ਮਾਂ ਪੁੱਤ ਨੇ ਗਾਵਾਂ ਰੱਖੀਆਂ ਆਪਣੀ, ਉਹ ਕਮਾਈ ਕਰਨ ਲੱਗ ਪਏ ਜੇ ਉਹ, ਜਦ ਕਿ ਅਜੇ ਇੰਨੀ ਕਮਾਈ ਕਰਨੀ ਗੀ। ਤੇ ਇਹ ਹਜੇ ਤਾਂ ਖਰਚਾ ਹੀ ਆ, ਸਹੀ ਗੱਲ ਆ।
ਇਹ ਤਾਂ ਖਰਚੇ ਹੀ ਆ।
ਤੇ ਇਹ ਆਪਾਂ ਜਵੈਣ ਲੈ ਲਈ ਆ ਤੇ ਗੂਗਲ ਲੈ ਲਈਏ ਇੱਕ। ਆਪਾਂ ਜਵੈਣ ਤਾਂ ਲਈ ਦਿਖਾਤੀ ਤੁਹਾਨੂੰ ਗੂਗਲ। ਇਹ ਹਵਨ ਸਮੱਗਰੀ ਆ, ਇਹ ਹਵਨ ਸਮੱਗਰੀ ਵੀ ਅਸੀਂ ਘਰੇ ਵੀ ਕਿਤੇ ਕਿਤੇ ਇਹਦੀ ਧੂਫ ਦੇ ਦਈਦੀ ਹਵਨ ਸਮੱਗਰੀ ਦੀ। ਹੁਣ ਤਾਂ ਕਿੰਨਾ ਚਿਰ ਹੋਇਆ ਘਰੇ ਵੀ ਨਹੀਂ ਦੇ ਹੋਈ, ਸਿਆਲਾਂ 'ਚ ਦਿੰਦੀ ਹੁੰਦੀ ਜ਼ਿਆਦਾ ਮੈਂ। ਤੇ ਇਹ ਹੋ ਗਿਆ ਜੀ ਆਪਣਾ ਦੇਸੀ ਘਿਓ, ਥੋੜ੍ਹਾ ਜਿਹਾ ਲੈ ਜਾਈਏ। ਤੇ ਇਹ ਹੋ ਗਈ ਆ ਗੁੱਗਲ, ਤੇ ਇਹਦੀ ਧੂਫ ਦੇਵਾਂਗੇ ਇਹਨਾਂ ਨੂੰ ਆਪਾਂ ਨਜ਼ਰ ਨੁਜ਼ਰ ਤੋਂ, ਤੇ ਵੈਸੇ ਵੀ ਚੰਗੀ ਹੁੰਦੀ ਆ ਧੂਫ ਦੇਣੀ, ਉਹ ਦਿੰਦੇ ਹਾਂ। ਵੀਰ ਜੀ ਨੇ ਵੀ ਇੱਕ ਵਾਰੀ ਕਮੈਂਟ ਕੀਤਾ ਸੀ, ਮੈਨੂੰ ਚੇਤਾ ਨਹੀਂ ਆਉਂਦਿਆ, ਬਰਾੜ ਵੀਰ ਜੀ ਨੇ ਕੀਤਾ ਸੀ ਕਿ ਕਿਹਨੇ ਕੀਤਾ ਸੀ, ਉਹਨਾਂ ਨੇ ਵੀ ਕਿਹਾ ਸੀ ਧੂਫ ਦਿਆ ਕਰੋ ਇਹਨਾਂ ਨੂੰ। ਤੇ ਚਲੋ ਜੀ, ਹੈਂ ਹਾਂ ਮੇਰਾ ਮੇਰੇ ਕੰਮ ਕਈ ਅੜੇ ਰਹਿ ਜਾਂਦੇ। ਹੁਣ ਅੱਜ ਸੈਚਰਡੇ ਕਈ ਬੱਚੇ ਨਹੀਂ ਆਏ, ਤੇ ਤੂੰ ਵੀ ਛੁੱਟੀ ਕਰ ਲੈਂਦਾ ਤੇ ਕਿੰਨੇ ਕੰਮ ਨਿਬੜ ਜਾਣੇ ਸੀ।
ਕੋਈ ਗੱਲ ਨਹੀਂ, ਡਰਾਈਵਰ ਰੱਖ ਲਾਂਗੇ।
ਅਗਲੇ ਦੇਖਾਂਗੇ ਹੁਣ ਸੈਚਰਡੇ ਛੁੱਟੀ ਹੋਣੀ ਅਗਲੇ ਤਾਂ, ਅਗਲੇ ਸੈਚਰਡੇ ਛੁੱਟੀ ਆ, ਅੱਜ ਸੈਚ
ਨਾ। ਫਿਫਥ ਇਹ ਫਿਫਥ ਸੈਟਰਡੇ ਅਗਲੇ ਮਹੀਨੇ ਦਾ ਜਿਹੜਾ ਪਹਿਲਾ ਉਹ ਉਹ 'ਚ ਛੁੱਟੀ ਹੋਣੀ ਆ। ਅਗਲੇ ਮਹੀਨੇ ਚੜ੍ਹਦੇ ਹੀ ਜਿਹੜਾ ਪਹਿਲਾ ਹੋਊ।
ਕੁੱਤਾ। ਹੁਣ ਹਵਨ ਸਮੱਗਰੀ ਤਕਰੀਬਨ ਖਤਮ ਹੋ ਚੱਲੀ। ਪਤਾ ਮੈਂ ਕਦੋਂ ਤੋਂ ਯੂਜ਼ ਕਰਦੀ ਇਹ ਧੂਫ ਦੇਣ ਨੂੰ? ਜਦੋਂ ਅਸੀਂ ਗ੍ਰੀਸ ਗਏ ਆਪਾਂ ਉਦੋਂ ਹਨਾ, ਅਸੀਂ ਗ੍ਰੀਸ ਗਏ ਸੀ। ਦੇਖੀ ਕਿੰਨੀਆਂ ਸੋਹਣੀਆਂ ਲੱਗਦੀਆਂ ਘੁੱਗੀਆਂ ਦਾ ਜੋ, ਉਹ ਘੁੱਗੀਆਂ ਦਾ ਜੋੜਾ ਜੀ ਸਾਹਮਣੇ, ਉਹ ਦੇਖੋ ਫੀਡਰ ਚੋਂ ਫੀਡ ਖਾਂਦੇ ਆ ਉਹ ਸਾਹਮਣੇ, ਦੇਖੋ ਦੇਖੋ ਇੱਦਾਂ ਬੈਠ ਜਾਂਦੇ ਆ, ਇੱਦਾਂ ਫੀਡਰ ਚੋਂ ਫੀਡ ਖਾਂਦੇ ਰਹਿੰਦੇ ਸਾਰਾ ਦਿਨ ਪੰਛੀ। ਹੁਣ ਚਿੜੀਆਂ ਹੈ ਨਹੀਂ ਗੀਆਂ ਨਾ, ਗਲਹਿਰੀ ਵੀ ਲੈ ਗਈ ਜਿੰਨੀ ਫੀਡ ਲੈ ਕੇ ਜਾਣੀ, ਚਿੜੀਆਂ ਵੀ ਖਾ ਹਟੀਆਂ ਤੇ ਘੁੱਗੀਆਂ ਇਸ ਵੇਲੇ ਖਾਂਦੀਆਂ। ਤੇ ਜਦੋਂ ਅਸੀਂ ਗ੍ਰੀਸ ਗਏ ਸੀ, ਜਦੋਂ ਕਰੋਨਾ ਦਾ ਟਾਈਮ ਸੀ ਨਾ, ਉਸ ਟਾਈਮ ਅਸੀਂ ਗ੍ਰੀਸ ਸੀਗੇ ਤੇ ਸਾਡੀ ਫਲਾਈਟ ਸੀਗੀ ਫਰਵਰੀ ਦੀ ਹੈ ਨਾ, ਪੰਜ ਫਰਵਰੀ ਨੂੰ ਅਸੀਂ ਵਾਪਸ ਆਉਣਾ ਸੀ ਇੱਥੇ ਗ੍ਰੀਸ ਤੋਂ। ਤੇ ਉਸ ਟਾਈਮ ਰੌਲਾ ਪੈਣ ਲੱਗ ਪਿਆ ਸੀਗਾ ਉਹਦਾ ਕਰੋਨਾ ਵਾਇਰਸ ਦਾ, ਮਤਲਬ ਸਟਾਰਟ ਹੀ ਹੋਇਆ ਸੀ ਉਸ ਟਾਈਮ 'ਤੇ ਹਜੇ। ਫਿਰ ਜਦੋਂ ਸਾਡੀ ਉੱਧਰੋਂ ਫਲਾਈਟ ਹੋਈ ਤਾਂ ਅਸੀਂ ਉਹਨੂੰ ਕੀ ਕਹੀਦਾ, ਮਾਸਕ ਉਸ ਟਾਈਮ ਮਾਸਕ ਮਤਲਬ ਪਾਉਂਦੇ ਸੀ, ਪਰ ਲੋਕੀ ਫਿਰ ਵੀ ਇੰਨੀ ਪਰਵਾਹ ਨਹੀਂ ਸੀ ਕਰਦੇ, ਲਾਹ ਦਿੰਦੇ ਸੀ ਐਰੋਪਲੇਨ ਦੇ ਵਿੱਚ। ਅਸੀਂ ਵੀ ਏਅਰਪੋਰਟ 'ਤੇ ਤਾਂ ਮਾਸਕ ਪਾ ਕੇ ਘੁੰਮਦੇ ਰਹੇ ਜਿੱਥੇ ਜਿੱਥੇ ਸਾਡੀ ਸਟੇ ਸੀਗੀ। ਇਸਤਾਨਬੁਲ ਸਟੇ ਸੀ ਆਪਣੀ ਨਾ, ਇਸਤਾਨਬੁਲ 'ਚ ਸੀ ਸਾਡੀ ਸਟੇ ਅਤੇ ਉੱਥੇ ਵੀ ਸਾਨੂੰ ਮਾਸਕ ਪਾਉਣਾ ਪਿਆ। ਅਤੇ ਜਦੋਂ ਅਸੀਂ ਉੱਥੋਂ ਘਰੇ ਆਏ, ਫਿਰ ਸਾਡੇ ਘਰੇ ਜਦੋਂ ਜ਼ਿਆਦਾ ਰੌਲਾ ਪੈ ਗਿਆ, ਫਿਰ ਉਹ ਗੇੜੇ ਮਾਰਦੇ ਰਹੇ ਜੀ ਤੁਸੀਂ ਆਏ ਆ, ਆਪਣਾ ਅੰਦਰ ਹੀ ਰਹਿਣਾ, ਬਾਹਰ ਨਹੀਂ ਨਿਕਲਣਾ। ਤਾਂ ਫਿਰ ਉਦੋਂ ਪਤਾ ਉਦੋਂ ਕੁ ਤੋਂ ਫਿਰ ਅਸੀਂ ਉਹ ਵਾਇਰਸ ਕਰਕੇ ਨਾ ਇਹ ਵਾਲੀ ਜਿਹੜੀ ਧੂਫ ਮੈਂ ਦਿਖਾ ਦਿੰਦੀ ਹੁੰਦੀ ਸੀਗੀ, ਹਵਨ ਸਮੱਗਰੀ ਆ ਜਿਹੜੀ ਕੋਲੇ ਬਣਾ ਕੇ, ਅਤੇ ਮੈਂ ਸਾਰੇ ਘਰ ਦੇ ਵਿੱਚ ਵੀ ਅਤੇ ਉੱਦਾਂ ਵੀ ਇਹਦੇ ਨਾਲ ਕਈ ਕੀਟਾਣੂ ਜਿਹੜੇ ਉਹ ਮਰ ਜਾਂਦੇ ਆ ਹਵਨ ਸਮੱਗਰੀ ਨਾਲ। ਇਹ ਜਿਹੜਾ ਐਨਵਾਇਰਮੈਂਟ ਆ ਤੁਹਾਡਾ, ਜਿਹੜਾ ਵਾਤਾਵਰਨ ਆ, ਉਹਨੂੰ ਸ਼ੁੱਧ ਕਰ ਦਿੰਦਾ ਅਤੇ ਜਿਹੜੇ ਬੈਡ ਬੈਕਟੀ ਬੈਕਟੀਰੀਆ ਵਾ ਉਹ ਐਨਵਾਇਰਮੈਂਟ 'ਚੋਂ ਮਾਰ ਦਿੰਦਾ। ਅਤੇ ਹੁਣ ਫਿਲਹਾਲ ਆਪਾਂ ਹਵੇਲੀ ਦੇ ਆਈਏ ਧੂਫ ਨਾ। ਸਾਰਾ ਤੁਹਾਡਾ ਬੀ ਇਹਨਾਂ ਨੇ ਚੁਗ ਜਾਣਾ ਮਨੀ। ਆ ਮਨੀ ਹੁਣ ਮਨੀ ਰਹਿਣ ਦੇ, ਚੁਗੀ ਜਾਂਦੇ ਵਿਚਾਰਿਆਂ ਨੂੰ। ਉੱਡ ਗਏ, ਉੱਡ ਗਏ, ਉੱਡ ਗਏ। ਇਹ ਕੱਲ ਪੱਠੇ ਬੀਜ ਤੇ ਮਨੀ ਤੇ ਮਨੀ ਦੇ ਅੰਕਲ ਨੇ। ਇੱਧਰ ਮਨੀ ਦਾ ਅੰਕਲ ਮਤਲਬ ਸਾਡੇ ਪਿੰਡੋਂ, ਉਹ ਬੀਜਦੇ ਆ ਪੱਠੇ, ਇੱਧਰ ਅਸੀਂ ਬੀਜਦੇ ਆ। ਕੱਲ ਖੱਤਾ ਖੁੱਤਾ ਵਾਹ ਕੇ ਤੇ ਬੀਜ ਦਿੱਤੇ ਇਹਨਾਂ ਨੇ ਪੱਠੇ। ਹੁਣ ਇਹਨੂੰ ਹੱਥ ਲਾਵਾਂਗੇ ਇੱਧਰ ਵਾਲੇ ਨੂੰ। ਮੈਨੂੰ ਮੀਂਹ ਬਹੁਤ ਪਏ ਨਾ, ਮੀਂਹ ਬਹੁਤ ਪਏ, ਮੀਂਹ ਜਿੰਨੇ ਪਏ ਇਹਨਾਂ ਨੇ ਇੱਕ ਹਿਸਾਬ ਦਾ ਪੱਠੇ ਵੀ।
ਇਹ ਪੱਠੇ ਲੰਮੇ ਪੈ ਗਏ ਤਾਂ ਨਹੀਂ ਵਧੇ, ਨਹੀਂ ਤਾਂ ਹੁਣ ਤਾਂ ਕਿੱਡੇ ਹੋ ਜਾਣੇ। ਤੇ ਨਾਲੇ ਓਡੇ ਓਡੇ ਵੀ ਨਹੀਂ ਪੱਠੇ ਕਰ ਸਕਦੇ ਉਹ ਜਿੰਨੇ ਹੈਗੇ ਲੰਬੇ।
ਹਾਂ, ਉਹ ਫਿਰ ਪਸ਼ੂਆਂ ਦੇ ਛਿਛੜੇ ਬਣਨ ਲੱਗ ਪੈਂਦੇ ਆ ਜੇ ਜ਼ਿਆਦੇ।
ਹਾਂ, ਇਹ ਜ਼ਿਆਦਾਤਰ ਸਹੀ ਰਹਿੰਦੇ ਮੱਝਾਂ ਨੂੰ।
ਮੱਝਾਂ ਨੂੰ ਸਹੀ ਰਹਿੰਦੇ, ਗਾਵਾਂ ਨੂੰ ਨਹੀਂ। ਉਦੋਂ ਮੰਗੋ ਦੇ ਪਾਏ ਸੀ ਨਾ ਆਪਾਂ ਤੇ ਕੀ ਬਣ ਗਿਆ ਸੀਗਾ। ਹੈਲੋ ਗੰਗਾ, ਇਹ ਗੰਗਾ ਮਨੀ ਪਲੀਜ਼ ਆ ਆ ਦੇ ਇਦਾਂ ਇਹਨੇ ਹੀ ਬਚਾਇਆ ਆਪਾਂ ਨੂੰ ਚੋਰਾਂ ਤੋਂ, ਸਹੀ ਕਿ ਨਹੀਂ? ਆ ਦੇਖ ਇਦਾਂ ਮਾਰਦੀ ਇਹ। ਰਾਤ ਨੂੰ ਰੱਸਾ ਜਿਹੜਾ ਸੀ ਇਹਦਾ ਲੂਜ਼ ਕਰ ਦੇਈਦਾ। ਬਾਬੇ ਨੇ ਮਸ਼ੀਨ ਮਸ਼ੂਨ ਸਾਰੀ ਵੈਲਡ ਕਰਾ ਦਿੱਤੀ, ਮਤਲਬ ਕਿ ਨਾਲ ਹੀ ਵੈਲਡ ਕਰਾ ਦਿੱਤੀ ਵੀ ਚੋਰ ਜਿਹੜੇ ਉਹ ਲਾਹ ਕੇ ਨਾ ਲੈ ਕੇ ਜਾ ਸਕਣ ਮਸ਼ੀਨ। ਆਹ ਲੈ ਕੇ ਚੱਲੇ, ਲੈ ਜਾਣੀ ਸੀ ਉਹਨਾਂ ਨੇ ਆਹ ਮੋਟਰ ਜਿਹੜੀ ਨਾ ਚੋਰਾਂ ਨੇ ਇਹ ਲੈ ਜਾਣੀ ਸੀ। ਹੁਣ ਨਾਲ ਹੀ ਵੈਲਡ ਕਰਾ ਦਿੱਤੀ, ਇੱਦਾਂ ਇੱਦਾਂ ਵੈਲਡ ਕਰਾ ਦਿੱਤੀ। ਜਿੱਦਾਂ ਆਹ ਮਸ਼ੀਨ ਪਈ ਆ ਨਾ, ਇਹ ਮਸ਼ੀਨ ਆ, ਮਸ਼ੀਨ ਦੇ ਨਾਲ ਹੀ ਹੈ ਗੰਗਾ। ਤੇ ਰਾਤ ਨੂੰ ਇਹਦਾ ਅਸੀਂ ਨਾ ਰੱਸਾ ਲੂਜ਼ ਕਰ ਦਈਦਾ, ਤਾਂ ਬਚਾਅ ਹੋ ਗਿਆ ਇਹਦਾ ਮੋਟਰ ਦਾ। ਹਾਂ ਮੰਗੋ, ਇਹਨਾਂ ਨੂੰ ਨਜ਼ਰ ਤੋਂ ਦੇਣੀ ਆ ਜੀ ਧੂਫ। ਧੂਫ ਦੇ ਕੇ ਕਵਾਂਗੇ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਇਦਾਂ ਹੀ ਕਹਿੰਦੇ ਹੁੰਦੇ ਨਾ, ਹਨਾ ਮੰਗੋ? ਹਾਂ ਮੰਗੂ ਮੇਰਾ। ਗੋਰੀ ਤੇ ਦਿਖਾਉਣੀ ਨਹੀਂ ਜ਼ਿਆਦਾ ਇਹ, ਇਹਦੀ ਤਾਂ ਹੀ ਧਾਰ ਧੂਰ ਕੱਢਦੇ ਵੀ ਆਪਾਂ ਨਹੀਂ, ਕਿਉਂਕਿ ਜਿਹੜੇ ਸਾਡੇ ਆਊਟ ਆਫ ਵਿਲੇਜ ਆ ਸਬਸਕ੍ਰਾਈਬਰ, ਉਹਨਾਂ ਨੇ ਤਾਂ ਕੀ ਨਜ਼ਰ ਲਾਉਣੀ ਆ, ਬਟ ਕੁਛ ਇਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਜਿਨ੍ਹਾਂ ਦਾ ਸਾਨੂੰ ਹੈਗਾ ਨਜ਼ਰ ਲੱਗ ਹੀ ਜਾਂਦੀ ਹੈ ਨਾ ਮਨੀ, ਸਹੀ ਕਿ ਨਹੀਂ? ਕੀ ਹੋਇਆ, ਪੂਛ ਮਾਰੀ?
ਇੱਥੇ ਅੱਗ ਬਾਲ ਦਿੱਤੀ ਜੀ ਮੈਂ, ਹੁਣ ਇਹਦੇ ਉਹ ਕੋਲੇ ਜੇ ਬਣ ਲੈਣ ਤੇ ਫੇਰ ਧੂਫ ਦੇ ਕੇ ਫੇਰ ਘਰ ਜਾਣਾ। ਸਫਾਈ ਸਾਰੇ ਕਰ ਦਿੱਤੀ ਆ, ਰਾਖੀ ਥੱਲੇ ਮਨੀ ਹੁਣ ਸਫਾਈ ਕਰੂਗਾ। ਰਹਿਰਾਸ ਦਾ ਟਾਈਮ ਹੋ ਗਿਆ। ਦੇ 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 ਕਿਆ ਮਨੀ, ਸੁੱਕੀ ਸੁੱਕੀ ਪਾ ਕੇ ਮੇਰੇ ਥੱਲੇ ਹੈ ਰੱਖੂ। ਚੱਲ ਇੱਧਰ ਕੁਛ ਨਹੀਂ ਕਰਦੇ ਗੋਲੀ ਤੈਨੂੰ। ਲੈ ਮਨੀ, ਪਾ ਹੋਰ ਤੂੜੀ,
ਲਿਆਉਣਾ।
ਨਾਲੇ ਧੂਪ ਦੇਈਏ ਤਾਂ ਫਿਰ ਚੱਲੀਏ। ਗਰਮੀ ਫੇਰ ਬਹੁਤ ਹੋ ਗਈ ਆ ਜੀ, ਪਸ਼ੂਆਂ ਲਈ ਵੀ ਤਾਂ ਦੋਨੇ ਪੱਖੇ ਚਲਾਤੇ ਆਪਾਂ ਐਡਜਸਟ ਕਰਨ ਲਈ। ਸ਼ੁਕਰ ਕਰ ਚੋਰ ਪੱਖੇ ਛੱਡ ਗਏ ਮਨੀ, ਹਜੇ ਵੀ ਪਰ ਡਰ ਲੱਗਦਾ। ਪਰ ਇਹ ਬਾਬਾ ਤਾਂ ਕਹਿੰਦਾ ਮੈਂ ਰਾਤ ਨੂੰ ਇੱਥੇ ਸੌਂ ਜਿਆ ਕਰੂ, ਕਿਉਂਕਿ ਸਾਡੇ ਇੱਧਰ ਕਮਰੇ ਬਣੇ ਹੋਏ ਆ ਡੇਰੇ 'ਚ, ਪਰ ਅਸੀਂ ਆਪ ਹੀ ਨਹੀਂ ਸੌਣ ਦੇਈਦਾ ਰਾਤੀ। ਫਿਰ ਟਾਈਮ ਤਾਂ ਤੁਹਾਨੂੰ ਨਹੀਂ ਦੱਸ ਸਕਦੇ। ਫਿਰ ਰਾਤੀ ਵੀ ਗੇੜਾ ਮਾਰਿਆ ਫਿਰ ਮਨੀ ਤੇ ਮਨੀ ਦੇ ਬਾਬੇ ਨੇ। ਹੁਣ ਮਾਰਨੇ ਆ ਗੇੜੇ ਕਿੰਨੇ ਦਿਨ, ਟਾਈਮ ਨਹੀਂ ਦੱਸਣਾ। ਜਿੱਦਣ ਚੋਰ ਹੱਥ ਲੱਗ ਗਿਆ ਨਾ, ਦੇਖੇ ਇਹਦੀ ਛਿੱਤਰ ਪਰੇਡ ਕਿੱਦਾਂ ਕਰਦੇ। ਸਹੀ ਕਿ ਨਹੀਂ ਮਨੀ? ਲੱਤ ਬਾਂਹ ਵੀ ਟੁੱਟ ਗਈ ਨਾ ਤੇ ਕੋਈ ਲਿਹਾਜ਼ ਨਹੀਂ ਕਰਨਾ, ਕਿਉਂਕਿ ਇੰਨਾ ਹੈ ਉਹ ਹੀ, ਕਿਉਂਕਿ ਨੁਕਸਾਨ ਹੀ ਚੋਰਾਂ ਨੇ ਇੰਨਾ ਕੀਤਾ ਨਾ ਇਸ ਡੇਰੇ ਦਾ, ਸਾਡੇ ਦਾ ਬਹੁਤ ਨੁਕਸਾਨ ਕੀਤਾ, ਬਹੁਤ।
ਪੰਚਾਇਤ ਨੂੰ ਵੀ ਨਹੀਂ ਦੱਸਣਾ ਅਸੀਂ ਫੜਿਆ, ਪੰਚਾਇਤ ਨੂੰ ਵੀ ਨਹੀਂ ਦੱਸਣਾ ਅਸੀਂ ਫੜਿਆ।
ਕੋਈ ਭਾਂਡਾ ਨਹੀਂ ਛੱਡਿਆ, ਕੋਈ ਲੋਹੇ ਦੀ ਚੀਜ਼ ਨਹੀਂ ਬਾਹਰ ਛੱਡੀ ਇੰਨੀ। ਹੁਣ ਖੂੰਜੇ 'ਚ ਕਰਦੇ, ਬਾਕੀ ਖੂੰਜੇ 'ਚ ਕਰਦੇ।
ਬਸ
ਮੈਂ ਤਾਂ ਰੋਜ਼ ਹੀ ਉਹ ਕਰ ਦਿੰਦੀ ਹੁੰਦੀ ਖੂੰਜੇ 'ਚ ਥੋੜ੍ਹੀ ਥੋੜ੍ਹੀ ਐ ਨੂੰ ਐਨ ਸੁੱਕਾ ਰਵੇ। ਇਹਦੇ ਜੀ ਸਿੰਗ ਵੀ ਦਗਾਉਣੇ ਆ ਬਸ, ਪਰ ਹਜੇ ਵੀਹ ਦਿਨ ਤੋਂ ਮੈਂ ਕਹਿੰਦੀ ਉੱਤੇ ਹੋ ਲਵੇ। ਬਾਕੀ ਤੁਸੀਂ ਵੀ ਦੱਸਿਓ ਹਨਾ ਮਨੀ, ਕਿੰਨੇ ਦਿਨਾਂ ਤੇ ਸਿੰਗ ਉਹ ਕਰਾਈ ਦੇ ਹੁੰਦੇ ਦਗਾਈ ਦੇ ਹੈ?
ਪੰਦਰਾਂ ਪੰਦਰਾਂ ਕਹਿੰਦੇ ਆ, ਬਾਕੀ ਦੇਖੋ।
ਹਾਏ, ਹਜੇ ਤੇ ਉਹਦੇ ਵਿਚਾਰੀ ਦੇ ਨਿਕਲੇ ਹੀ ਨਹੀਂ ਗਏ ਹੈ। ਇੱਕ ਮਨੀ ਉਹ ਆਉਂਦੀ ਆ ਕਹਿੰਦੇ ਦਵਾਈ ਜੀ, ਉਹ ਲਾ ਦਿਓ ਤੇ ਉਹ ਇਹ ਕੰਮ ਨਹੀਂ ਕਰਾਉਣ ਦੀ ਲੋੜ ਪੈਂਦੀ, ਜਿੱਦਾਂ ਉਹ ਗਰਮ ਕਰਕੇ ਲਾਉਂਦੇ ਆ। ਇੱਕ ਦਵਾਈ ਆਉਂਦੀ ਆ, ਕੱਢ ਕੇ ਦੇਖਾਂਗੇ, ਉਹ ਲਾਵਾਂਗੇ। ਚੱਲ ਭਾਂਡਾ ਚੱਕ, ਮੇਰੇ ਤੋਂ ਚੱਕਿਆ ਨਹੀਂ ਜਾਣਾ ਗਰਮ, ਉਹਦੇ ਨਾਲ ਕੱਪੜੇ ਨਾਲ ਧੂਫ ਦਈਏ ਸਾਰੀਆਂ ਨੂੰ। ਉਹ ਤੇ ਪਿਆ ਕੱਪੜਾ ਉਹਨਾਂ, ਉਹ ਦੇ
ਭਾਈ ਤੂੰ
ਬਾਹਰ ਧੂਫ ਆਉਣ ਲੱਗ ਗਈ, ਦੇਖਣ ਵਾਲਿਆਂ ਨੇ ਕਹਿਣਾ ਟੂਣੇ ਕਰਦੇ ਆ। ਮਨੀ ਸਾਡੇ ਹੀ ਪਸ਼ੂ, ਅਸੀਂ ਧੂਫ ਦੇਣੀ ਤੇ ਲੋਕਾਂ ਨੇ ਕਹਿਣਾ ਟੂਣੇ ਕਰਦੇ ਆ, ਇੰਨਾ ਪਤਾ ਹੀ ਨਹੀਂ ਧੂਫ ਦਿੰਦੇ ਆ। ਮੈਂ ਕਿਹਾ ਆਪਾਂ ਤਾਂ ਧੂਫ ਦਿੰਨੇ ਆ ਆਪਦੇ ਪਸ਼ੂਆਂ ਦੀ ਭਲਾਈ ਲਈ, ਦੇਖਣ ਵਾਲੇ ਨੇ ਕਹਿਣਾ ਖਰੇ ਟੂਣੇ ਕਰਦੇ ਆ, ਜਿਹੜੇ ਉਦਾਂ ਦੀ ਸੋਚ ਵਾਲੀ ਆ। ਰੱਖਿਓ ਇਹਨਾਂ ਤੋਂ। ਬਾਪੂ ਕਹਿੰਦਾ ਬਾਪੂ ਕਹਿੰਦਾ ਮੈਂ ਤਾਂ ਕਿੰਨੇ ਦਿਨਾਂ ਦਾ ਰੌਲਾ ਪਾਈ ਜਾਂਦਾ, ਤੁਸੀਂ ਨਹੀਂ ਦਿੰਦੇ ਧੂਫ।
ਹੂੰ
ਮੈਂ ਦੇਸੀ ਘੇ ਪਾ ਲਈਏ।
ਮੰਗੋ ਡਰਦੀ ਆ ਤਾਂ ਉਹਨੂੰ ਦੇਖ, ਉਹਨੂੰ ਖਾਣ ਦਾ ਹੀ ਰਹਿੰਦਾ ਵੀ ਘਰੇ ਕੁਛ ਖਾਣ ਨੂੰ ਆ। ਗੌਰੀ ਨੂੰ ਲਵਾਂਡਾ ਦੇਖ ਲਵੇ, ਲਫਾਫਾ ਦੇਖ ਲਵੇ।
ਹੂੰ
ਜੈ ਬਾਬਾ ਜੀ, ਨਜ਼ਰ ਤੋਂ ਨਜ਼ਰ ਤੋਂ ਬਚਾਇਓ ਸਾਡੇ। ਇਹਦਾ ਚੱਕ ਕੇ ਨਾ ਸਾਰਿਆਂ ਨੂੰ ਧੂਣੀ ਦੇ ਦੇ।
ਹੂੰ
ਇਹ ਹਵਨ ਸਮਗਰੀ। ਮੰਗੋ ਦੇਖੀ ਕਿੱਦਾਂ ਦੇਖਦੀ, ਦੇਖੀ।
ਹੂੰ ਇੱਥੇ ਹੀ ਰਹਿਣ ਦਾਂਗੇ ਭਾਈ, ਧੁਖਦੀ ਰਹੂਗੀ ਰਾਤ ਨੂੰ।
ਆਹੋ, ਪਰ ਇਦਾਂ ਨਾ ਇੱਕ ਵਾਰੀ ਗੇੜੀ ਕਢਾ ਦੀ ਸਾਰੇ।
ਹੂੰ
ਡੈਡੀ ਬਾਪੂ ਨੂੰ ਕਵਾਂਗੇ ਤਾਤੀ ਵਾਵ ਦਾ ਪਾਠ ਜਿਹੜਾ ਹੁੰਦਾ ਨਾ, ਉਹ ਵੀ ਕਰਕੇ ਜਾਵੇ ਅੱਜ ਇਹਨਾਂ ਕੋਲੋਂ, ਪਸ਼ੂਆਂ ਕੋਲ।
ਹੂੰ ਹੂੰ
ਤੇ ਜਿਹੜਾ ਇਹ ਡਰੀਆਂ ਜਿਹੀਆਂ ਰਹਿੰਦੀਆਂ ਹੋਰ ਹੀ ਤਰ੍ਹਾਂ ਡੋਰੂ ਜਿਹੀਆਂ। ਇੱਥੇ ਰਹਿੰਦੇ ਨੇ ਸਾਰਾ ਕੁਝ, ਹਫ਼ਤੇ ਦਸੀਂ ਦਿਨੀ ਫੇਰ ਦੇਵਾਂਗੇ।
ਹੂੰ ਫੂਕ ਮਾਰਿਓ ਥੋੜੀ ਕੁ।
ਥੋੜੇ ਜਿਹੇ ਹੀ ਅੱਗ ਨਾ ਧੁਖੀ ਜਾਊਗਾ, ਜਾਣਦੇ ਹਾਂ। ਲੈ ਮਨੀ ਦੇ ਦੇ। ਚੱਕ ਕੇ ਸਾਰਿਆਂ ਦੇ ਆਲੇ ਦੁਆਲੇ ਘੁਮਾ ਦੇ। ਰਾਖੀ ਨੂੰ ਵੀ ਦੇਈ, ਮੰਗੋ ਨੂੰ ਵੀ ਦੇ। ਮੰਗੋ ਤਾਂ ਡਰਪੋਕ ਹੀ ਆ, ਉਹਨੇ ਖਾਣ ਪੈਣਾ ਹੈ ਇਹਨੇ। ਗੌਰੀ ਨੇ ਵੀ ਘਰੇ ਕੋਈ ਖਾ ਆ ਦੇਖਿਆ, ਮੰਗੋ ਡਰਦੀ ਆ। ਇਹਨੂੰ ਦੇ, ਇਹੋ ਹੀ ਆ ਇਦਾਂ ਦੀ ਜਿਹਨੂੰ। ਮੰਗੋ ਕੁਛ ਨੀ ਗਾ, ਮੰਗੋ ਐਵੇਂ ਡਰੀ ਜਾਂਦੀ ਆ। ਇਹਨੂੰ ਵੀ ਦੇ, ਬਸ ਲੈ ਆ ਇੱਧਰ। ਮੰਗੋ ਬਾਹਲੀ ਡਰਪੋਕ ਆ ਸੱਚੀ। ਇਹਨੂੰ ਵੀ ਦੇ ਮੈਡਮ ਨੂੰ। ਇੱਥੇ ਰੱਖ ਦੇ, ਇੱਥੇ ਰੱਖ ਦੇ, ਰਾਤ ਨੂੰ ਉਦਾਂ ਵੀ ਧੁਖੀ ਜਾਊਗੀ ਕੋਈ ਨਾ। ਮ ਚੰਗੀ ਆ ਮੱਖੀ ਮੱਛਰ ਤੋਂ ਇਹ ਵੀ। ਇੱਥੇ ਕਿਹੜਾ ਕੋਈ ਪਸ਼ੂ ਹੋਣਾ ਇੱਧਰ ਨੂੰ। ਉਹਨੂੰ ਨਹੀਂ ਜਾਂਦੀ ਨਾ ਇਹਦੀ ਉਹ ਹਵਾ ਇਹਨੂੰ ਆ ਨਾ।
ਘੁੰਮੀ ਜਾਣੀ ਆ।
ਹੂੰ
ਉਹਨਾਂ ਦਾ ਮੋਟਰ ਚਲਾ।
ਉਹ ਦੇਖੀ ਕੀ ਕਰਦੀ, ਉਹ ਦੇਖੀ ਰਾਖੀ ਖਾਣ ਨੂੰ ਦੇਖਦੀਆਂ ਰਹਿੰਦੀਆਂ ਲਿਫਾਫਾ ਦੇਖ ਕੇ ਬਸ। ਹੈ ਨੀ ਰਬੜ ਨਹੀਂ ਹੈਗੀ ਉੱਤੇ।
ਮੈਂ ਤੁਹਾਨੂੰ ਦੱਸਦਾ, ਮੋਟਰ ਚਲਾ, ਮੈਂ ਹੀ ਚਲਾ ਲੈਂਦਾ।
ਕਿਹੜੀ ਮੋਟਰ ਮੈਂ ਚਲਾਉਣੀ ਆ, ਤੂੰ ਬਾਅਦ ਚ
ਰੱਖਿਆ ਹੋਇਆ ਸੀ ਪਹਿਲਾਂ ਹੀ ਰੋਬ ਉੱਪਰ।
ਚੱਲ ਕੁਤਰ ਲਾ। ਬਸ ਫੇ ਚੱਲੀਏ ਹਨਾ, ਬਾਬਾ ਜੀ ਦੇ ਮੈਂ ਮੱਥਾ ਟੇਕ ਲਾਂ ਤੇ ਚੱਲੀਏ। ਹਵਾ ਐ ਨੂੰ ਮੈਂ ਐ ਨੂੰ ਹੀ ਆਉਂਦਾ ਹੀ ਆ। ਜਿੰਨਾ ਚਿਰ ਇੱਥੇ ਆ ਉਹ ਅੰਦਰ ਨੂੰ ਰੱਖਦੀ ਏ।
ਪੱਖੇ ਦੇ ਮੋਹਰੇ ਰੱਖ ਦਿੱਤੇ ਮੈਂ, ਹੁਣ ਅੰਦਰ ਨੂੰ ਚੱਲ ਜਾਣਾ ਸਾਰਾ। ਮੱਖੀ ਮੱਛਰ ਲਈ ਤਾਂ ਉਹਦਾ ਬਹੁਤ ਵਧੀਆ ਚੀਜ਼ ਆ, ਪਰ ਸਾਡੀ ਆਹ ਬਹੁਤ ਡਰਪੋਕ ਆ, ਟੱਪੀ ਜਾਣਾ। ਰਾਖੀ ਪਤਾ ਨਹੀਂ ਉੱਪਰ ਨੂੰ ਕੀ ਦੇਖੀ ਜਾਂਦੇ। ਇਹ ਡੇਰਾ ਆ ਜੀ, ਇਹ ਆ ਜੀ ਬਾਬਾ ਜੀਵਨ ਦਾਸ ਜੀ ਦੀ ਜਗ੍ਹਾ। ਅੰਦਰ ਬਾਬਾ ਸ਼੍ਰੀ ਚੰਦ ਜੀ ਦੀ ਮਤਲਬ ਕਿ ਮਾਤਰਾ ਸਾਹਿਬ ਤੇ ਫੋਟੋ ਆ। ਤੇ ਕਿਸੇ ਦਿਨ ਤੁਹਾਨੂੰ ਦੱਸਾਂਗੇ ਬਾਬਾ ਜੀ ਦੀ ਹਿਸਟਰੀ। ਤੇ ਉਦਾਸੀ ਸੰਪਰਦਾ ਨੂੰ ਜੀ ਅਸੀਂ ਬਿਲੋਂਗ ਕਰਦੇ ਆ, ਬੇਦੀ ਆ ਜੀ ਅਸੀਂ। ਇਹ ਜੀ ਆ ਇੱਥੇ ਮੈਂ ਲਾਈਟਾਂ ਜਗਾਦਾ, ਸ਼ਾਮ ਦਾ ਟਾਈਮ ਹੋ ਗਿਆ, ਰਹਿ ਰਸਤਾ ਜੀ। ਮਹਾਰਾਜ ਨਹੀਂ ਗੇ ਸਾਡੇ, ਮਹਾਰਾਜ ਪਹਿਲਾਂ ਸੀ ਤੇ ਬਟ ਉਹ ਤੁਹਾਨੂੰ ਪਤਾ ਅੱਜ ਕੱਲ੍ਹ ਜੋ ਮਾਹੌਲ ਚੱਲਣ ਦੇ, ਇੱਥੇ ਮਹਾਰਾਜ ਨਹੀਂ ਗਾ ਜੀ। ਇੱਥੇ ਮਾਤਰਾ ਸਾਹਿਬ ਦਾ ਪਾਠ ਆ, ਬਾਬਾ ਸ਼੍ਰੀ ਚੰਦ ਜੀ ਦਾ ਮਾਤਰਾ ਸਾਹਿਬ ਦਾ ਪਾਠ। ਸੁਖਮਨੀ ਸਾਹਿਬ ਦਾ ਪਾਠ ਕਰੀਦਾ ਤੇ ਮਾਤਰਾ ਸਾਹਿਬ ਦਾ ਜੀ। ਮਹਾਰਾਜ ਨਹੀਂ, ਇੱਕ ਬਾਰ-ਬਾਰ ਪੈ ਜਾਂਦੇ, ਹੁਣ ਤਾਂ ਬੇਅਦਬੀ ਦਾ ਵੀ ਬਹੁਤ ਡਰ ਲੱਗਦਾ, ਤੇ ਇਸ ਕਰਕੇ ਮਹਾਰਾਜ ਨੇ ਅੰਦਰੇ ਪਈ ਆ। ਇਹਦੇ ਨਾਲ ਹੀ ਕਰਦੇ ਆ ਜੀ ਅੱਜ ਦੇ ਵਲੌਗ the and. ਸਾਹਮਣੇ ਬਾਪੂ। ਇਹਦੇ ਨਾਲ ਹੀ ਕਰਦੇ ਆ ਜੀ ਆਪਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।